ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਵੋ, ਅੱਜ ਦੀ ਜਿਹੜੀ ਵੀਡੀਓ ਆ ਇਹ ਤੁਸੀਂ ਬਿਲਕੁਲ ਵੀ ਮਿਸ ਨਹੀਂ ਕਰਨੀ, ਕਿਉਂਕਿ ਜਿਹੜੇ ਇਹ ਵੀਡੀਓ 'ਚ ਆਪਾਂ ਨੇ ਪ੍ਰੋਡਕਟ ਦੱਸਿਆ ਬਹੁਤ ਹੀ ਜ਼ਬਰਦਸਤ ਪ੍ਰੋਡਕਟ ਹੈ, ਬਹੁਤ ਹੀ ਲਾਭਕਾਰੀ ਪ੍ਰੋਡਕਟ ਹੈ ਤੇ ਹਰ ਕਿਸਾਨ ਭਰਾ ਨੂੰ ਇਹਦੀ ਜ਼ਰੂਰਤ ਹੈ। ਜਿਹੜਾ ਵੀ ਕਿਸਾਨ ਭਰਾ ਆਪਣਾ ਖਾਦਾਂ ਲਈ ਹੈਰਾਨ ਹੁੰਦਾ, ਉਹਨਾਂ ਲਈ ਇੱਕ ਬਹੁਤ ਹੀ ਰਾਮਬਾਣ ਪ੍ਰੋਡਕਟ ਆਪਾਂ ਲੈ ਕੇ ਆਏ ਹਾਂ। ਕਿਹੜਾ ਇਹ ਪ੍ਰੋਡਕਟ ਹੈ, ਕਿਵੇਂ ਕੰਮ ਕਰਦਾ, ਕਿੰਨੀ ਡੋਜ਼ ਹੈ ਤੇ ਕਿਸਾਨ ਭਰਾ ਨੂੰ ਕੀ ਰੇਟ ਰਹਿੰਦਾ ਤੇ ਕਿਹੜੀ ਖਾਦ ਦੇ ਆਪਾਂ ਆਲਟਰਨੇਟ 'ਚ ਇਹਨੂੰ ਵਰਤ ਸਕਦੇ ਹਾਂ, ਤਾਂ ਇਹ ਸਾਰੀਆਂ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਕਰਨੀਆਂ। ਤਾਂ ਵੀਡੀਓ ਦਾ ਕੋਈ ਵੀ ਪਾਰਟ ਮਿਸ ਨਾ ਕਰਿਓ, ਕਿਉਂਕਿ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੈ ਤੇ ਬਹੁਤ ਹੀ ਸਪੈਸ਼ਲ ਪ੍ਰੋਡਕਟ ਹੈ। ਆਪਾਂ ਨਹੀਂ ਚਾਹੁੰਦੇ ਕਿਸੇ ਵੀ ਹੱਥ ਦੇ ਵੀ ਹੱਥੋਂ ਇਹ ਜਾਣਕਾਰੀ ਮਿਸ ਹੋਵੇ। ਤਾਂ ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੁਹਾਡਾ ਵੀ ਕੋਈ ਸਵਾਲ ਹੋਇਆ। ਤਾਂ ਜਿਹੜੇ ਪ੍ਰੋਡਕਟ ਬਾਰੇ ਅੱਜ ਆਪਾਂ ਨੇ ਗੱਲ ਕਰਨੀ ਹੈ, ਇਹ ਪ੍ਰੋਡਕਟ ਦਾ ਨਾਮ ਹੈਗਾ ਲੈਂਡਲੋਰਡ ਪੀ, ਘਰੜਾ ਕੰਪਨੀ ਵੱਲੋਂ ਬਣਾਇਆ ਜਾਂਦਾ ਤੇ ਆਪਾਂ ਨੂੰ ਇਹਦੇ ਵਿੱਚ ਜਿਹੜਾ ਮੇਨ ਟੈਕਨੀਕਲ ਦੇਖਣ ਨੂੰ ਮਿਲਦਾ ਉਹ ਹੈਗਾ 12 58 00। ਇਹਦਾ ਤੁਸੀਂ ਸਮਝ ਹੀ ਗਏ ਹੋਣੇ ਕਿ ਇਹ ਇੱਕ ਤਰ੍ਹਾਂ ਦਾ NPK ਆ, ਜਿਹੜਾ ਆਪਾਂ ਫਾਸਫੋਰਸ ਦੀ ਥਾਂ 'ਤੇ, ਜਿਹਨੂੰ ਆਪਾਂ DAP ਕਹਿੰਦੇ ਆ, ਉਹਦੀ ਜਗ੍ਹਾ 'ਤੇ ਵਰਤ ਸਕਦੇ ਹਾਂ। ਹੁਣ ਕਈ ਕਿਸਾਨ ਭਰਾ ਕਹਿਣਗੇ ਵੀ ਨਹੀਂ, DAP ਬਿਨਾਂ ਕਣਕ ਵਧੀਆ ਨਹੀਂ ਹੁੰਦੀ ਜਾਂ ਮੱਕੀ ਵਧੀਆ ਨਹੀਂ ਹੁੰਦੀ ਜਾਂ ਆਲੂ ਵਧੀਆ ਨਹੀਂ ਹੁੰਦੇ। ਅਸੀਂ ਇਹਦਾ ਟਰਾਇਲ, ਤੁਹਾਨੂੰ ਪਤਾ ਜਿਵੇਂ ਅਸੀਂ ਟਰਾਇਲ ਲਾਉਣ ਤੋਂ ਬਾਅਦ ਜਿੰਨਾ ਚਿਰ ਅਸੀਂ ਪੂਰੀ ਤਰ੍ਹਾਂ ਸੈਟਿਸਫਾਈ ਨਹੀਂ ਹੁੰਦੇ, ਅਸੀਂ ਓਨਾ ਚਿਰ ਕਿਸੇ ਵੀ ਪ੍ਰੋਡਕਟ ਨੂੰ ਰੈਕਮੈਂਡ ਨਹੀਂ ਕਰਦੇ ਹੈਗੇ। ਇਹ ਪ੍ਰੋਡਕਟ ਨੂੰ ਅਸੀਂ ਸੱਚੇ ਦਿਲੋਂ ਰੈਕਮੈਂਡ ਕਰ ਰਹੇ ਹਾਂ, ਕਿਉਂਕਿ ਬਹੁਤ ਹੀ ਸ਼ਾਨਦਾਰ ਪ੍ਰੋਡਕਟ ਆ। ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਕੀ ਕੀ ਮਿਲਦਾ? ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਆਪਾਂ ਨੂੰ 12% ਨਾਈਟ੍ਰੋਜਨ ਦੇਖਣ ਨੂੰ ਮਿਲਦੀ ਹੈ ਤੇ 58% ਆਪਾਂ ਨੂੰ ਇਹਦੇ ਵਿੱਚ DAP ਦੇਖਣ ਨੂੰ ਮਿਲਦਾ। ਜੇ ਤੁਸੀਂ ਨੇ DAP ਦਾ ਥੈਲਾ ਦੇਖਿਆ ਹੋਊਗਾ ਤਾਂ DAP ਦੇ ਥੈਲੇ ਦੇ ਵਿੱਚ ਜਿਹੜੀ ਆਪਾਂ ਨੂੰ ਫਾਸਫੋਰਸ ਮਿਲਦੀ ਆ ਉਹ ਹੁੰਦੀ ਆ 18 46 0, ਮੀਨਜ਼ ਉਹਦੇ ਵਿੱਚ 46% ਡਾਈ ਹੁੰਦਾ, ਜਦ ਕਿ ਇਹਦੇ ਵਿੱਚ 58% DAP ਆ। ਆਪਾਂ ਨੇ ਇਹਨੂੰ ਵਰਤਣਾ ਕਿਵੇਂ ਆ, ਕੀ ਇਹਦਾ ਤਰੀਕਾ ਵਰਤਣੇ ਦਾ? ਤਾਂ ਆਪਾਂ ਨੇ ਅੱਧਾ ਬੈਗ DAP ਦਾ ਲੈ ਲੈਣਾ। DAP ਲੈਣਾ ਅਸੀਂ ਤਾਂ ਕਹਿੰਦੇ ਕਿਉਂਕਿ ਪੋਰਨੇ ਦੇ ਵਿੱਚ ਆਸਾਨੀ ਹੁੰਦੀ ਹੈ। ਜੇ ਆਪਾਂ ਕਣਕ ਬੀਜਦੇ ਹਾਂ ਜਾਂ ਆਪਾਂ ਮੱਕੀ ਬੀਜਦੇ ਹਾਂ, ਤਾਂ ਜਿਵੇਂ ਆਪਾਂ ਦੋਏ ਖਾਦਾਂ ਦੀ ਆਪਾਂ ਐਗਜ਼ਾਮਪਲ ਲਾਉਂਦੇ ਹਾਂ ਕਿ ਆਪਾਂ ਡੇਢ ਥੈਲਾ ਕਿੱਲੇ ਦੇ ਹਿਸਾਬ ਨਾਲ ਪਾ ਰਹੇ ਹਾਂ। ਜੇ ਤੁਸੀਂ ਡੇਢ ਥੈਲਾ ਕਿੱਲੇ ਦੇ ਹਿਸਾਬ ਨਾਲ ਪਾ ਰਹੇ ਹੋ ਤਾਂ ਅੱਧਾ ਥੈਲਾ ਤੁਸੀਂ ਨੇ DAP ਦਾ ਵਰਤਣਾ ਤੇ ਉਹਦੇ ਉੱਪਰ ਜਿਹੜੀ ਆਹ 400 ਗ੍ਰਾਮ ਆਪਣੀ ਘਾੜਾ ਦੀ ਲੈਂਡਲੋਰਡ ਪੀ ਹੈ, ਇਹਦਾ ਛਿੜਕਾਅ ਕਰ ਦੇਣਾ ਹੈ। ਇਹਦਾ ਛਿੜਕਾਅ ਕਰਨੇ ਨਾਲ ਹੋਊਗਾ ਕਿ ਜਿਹੜਾ ਇਹ ਉੱਪਰ ਆਪਣੀ ਲੇਅਰ ਬਣਾ ਲੂਗਾ ਤੇ ਤੁਹਾਡਾ ਇੱਕ ਥੈਲਾ ਜਿਹੜਾ ਉਹਦਾ ਪ੍ਰੋਪਰ ਕੰਮ ਕਰੂਗਾ। ਵੈਸੇ ਆਪਾਂ ਇਹਦੀ ਸਪਰੇਅ ਵੀ ਕਰ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਰੈਕਮੈਂਡਡ ਵੀ ਆ ਵੀ ਇਹ ਯੂਜ਼ ਹੋ ਸਕਦਾ ਦੂਜਾ ਨਿਊਟ੍ਰੀਸ਼ਨ ਦੂਜੀਆਂ ਖਾਦਾਂ ਨਾਲ, ਜਿਹੜੀਆਂ ਕੈਮੀਕਲ ਬੇਸਡ ਖਾਦਾਂ ਨੇ, ਆਪਾਂ ਉਹਨਾਂ ਨਾਲ ਇਹਨੂੰ ਯੂਜ਼ ਵੀ ਕਰ ਸਕਦੇ ਹਾਂ। ਤੇ ਇਹਦਾ ਜਿਹੜਾ ਯੂਜ਼ ਕਰਨ ਦਾ ਤਰੀਕਾ ਬਹੁਤ ਆਸਾਨ ਹੈ। ਜਿਵੇਂ ਆਪਾਂ ਦੇਖਣਾ ਯਾਰਾ ਦੀ ਪ੍ਰੋ ਕੋਟ ਜਿੰਕ ਆ, ਉਹ ਕੋਟ ਹੋ ਜਾਂਦੀ ਹੈ ਉਹਦੇ ਉੱਪਰ ਹੈ ਨਾ ਯੂਰੀਏ ਦੇ, ਸੇਮ ਉਸੇ ਤਰੀਕੇ ਨਾਲ ਇਹ ਹੈ ਜਿਹੜਾ DAP ਦੇ ਉੱਪਰ ਕੋਟ ਹੋ ਜਾਂਦਾ। ਜੇ ਇਹਨੂੰ ਤੁਸੀਂ ਪਾ ਕੇ ਮਸ਼ੀਨ ਦੇ ਵਿੱਚ ਪੋਰਦੇ ਹੋ ਤਾਂ ਤੁਸੀਂ ਦੇਖੋਗੇ ਜਿਹੜੀ ਤੁਹਾਡੀ ਜਰਮੀਨੇਸ਼ਨ ਆ ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਜਰਮੀਨੇਸ਼ਨ ਹੋਊ, ਕੋਈ ਤੇ ਵੀ ਤੁਹਾਨੂੰ 1% ਦਾ ਹੀ ਫਰਕ ਨਹੀਂ ਲੱਗੂਗਾ।
ਅਸੀਂ ਕਿਸਾਨ ਭਰਾਵਾਂ ਨੂੰ ਇਹੀ ਰੈਕਮੈਂਡ ਕਰਾਂਗੇ, ਜਿਹੜਿਆਂ ਨੇ ਵੀ ਹੁਣ ਮੱਕੀ ਬੀਜਣੀ ਆ, ਉਹ ਜੇ 10 ਕਿੱਲੇ ਲਾ ਰਹੇ ਨੇ, 5 ਕਿੱਲੇ ਲਾ ਰਹੇ ਨੇ, ਤਾਂ ਇੱਕ ਕਿੱਲੇ ਦੇ ਵਿੱਚ ਇਹਨੂੰ ਜ਼ਰੂਰ ਵਰਤਣ। ਇੱਕ ਕਿੱਲੇ ਵਰਤ ਕੇ ਹੋਊਗਾ ਕਿ ਆਪਾਂ ਨੂੰ ਫਿਊਚਰ ਵਾਸਤੇ ਪਤਾ ਚੱਲ ਜਾਊ। ਤੁਸੀਂ ਦੇਖੋਗੇ ਜਿਹੜੇ 'ਚ ਤਾਂ ਆਪਾਂ ਨੇ ਇਹਦੇ ਨਾਲ ਬੀਜੀ ਹੋਊਗੀ ਮੱਕੀ, ਉਹ ਨਿਕਲੂਗੀ ਵੀ ਛੇਤੀ ਤੇ ਨਿਕਲੂ ਵੀ ਜ਼ਿਆਦਾ ਮਜ਼ਬੂਤ ਤੇ ਨਿਕਲੂ ਵੀ ਇਕਸਾਰ ਆਮ DAP ਨਾਲੋਂ। ਫਰਕ ਇਹਦੇ ਤੇ ਆਮ DAP ਦੇ ਵਿੱਚ ਕੀ ਹੈ? ਜਿਹੜਾ ਆਮ DAP ਹੁੰਦਾ ਉਹ ਆਪਣਾ ਧਰਤੀ ਦੇ ਵਿੱਚ ਫਿਕਸ ਹੋ ਜਾਂਦਾ। ਫਾਸਫੋਰਸ ਹੈ, ਜਿਵੇਂ ਆਪਾਂ ਨੂੰ ਪਤਾ, ਉਹ ਮਿੱਟੀ 'ਚ ਫਿਕਸ ਹੋ ਜਾਂਦੀ ਹੈ, ਜਿਹਦੇ ਕਰਕੇ ਆਪਾਂ ਨੂੰ ਬਾਅਦ 'ਚ ਮਾਈਕੋਰਾਈਜ਼ਾ ਪਾਉਣਾ ਪੈਂਦਾ ਤਾਂ ਕਿ ਆਪਣਾ ਜਿਹੜਾ ਪੇਡਾ ਹੈ ਉਹ ਸਾਰੀ ਫਾਸਫੋਰਸ ਨੂੰ ਖਿੱਚ ਸਕੇ। ਪਰ ਜਿਹੜਾ ਇਹ ਪ੍ਰੋਡਕਟ ਹੈ, ਇਹ 'ਚ 58% ਫਾਸਫੋਰਸ ਜਿੰਨੀ ਉਹ ਬੀਜ ਦੇ ਨਾਲ ਰਹਿੰਦੀ ਹੈ, ਸਾਰੀ ਬੀਜ ਖਿੱਚ ਲੈਂਦਾ। ਮਿੱਟੀ ਦੇ ਵਿੱਚ ਫਿਕਸ ਹੋਣੇ ਦੀ ਤਾਂ ਬਹੁਤ ਹੀ ਘੱਟ ਸੰਭਾਵਨਾ ਰਹਿੰਦੀ ਹੈ, ਮੀਨਸ 90 ਤੋਂ 95% ਇਹ ਫਿਕਸ ਹੋ ਜਾਂਦਾ। ਜੇ ਆਪਾਂ ਨੂੰ 46% ਦੇ ਵਿੱਚੋਂ 33 ਜਾਂ 34% ਫਾਸਫੋਰਸ ਮਿਲਦੀ ਹੈ, ਇਹਦੇ 'ਚ 58% ਦੇ ਵਿੱਚੋਂ ਆਪਾਂ ਨੂੰ 50% ਫਾਸਫੋਰਸ ਆਪਣੇ ਬੀਜ ਨੂੰ ਮਿਲੂ। ਮੀਨਜ਼ ਆਪਾਂ ਨੂੰ ਥੈਲੇ ਤੋਂ ਜ਼ਿਆਦਾ ਫਾਸਫੋਰਸ ਮਿਲੂਗੀ। ਅਸੀਂ ਹਰੇਕ ਕਿਸਾਨ ਭਰਾ ਨੂੰ, ਹਰੇਕ ਨੂੰ ਦਿਲੀ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਇੱਕ ਵਾਰੀ ਇਹ ਪ੍ਰੋਡਕਟ ਦਾ ਇਸਤੇਮਾਲ ਜ਼ਰੂਰ ਕਰੋ। ਬਹੁਤ ਹੀ ਸ਼ਾਨਦਾਰ ਪ੍ਰੋਡਕਟ ਹੈ, ਬਹੁਤ ਹੀ ਜ਼ਬਰਦਸਤ ਇਹਦੇ ਰਿਜ਼ਲਟ ਨੇ। ਗੱਲ ਕਰੀਏ ਇਹਦਾ ਕੀ ਆਪਾਂ ਨੂੰ ਖਰਚਾ ਪੈਂਦਾ, 750 ਰੁਪਏ ਆਪਾਂ ਨੂੰ ਕਿੱਲੇ ਦਾ ਖਰਚਾ ਪੈਂਦਾ ਤੇ ਜਿਹੜੀ ਇਹਦੀ ਡੋਜ਼ ਹੈ 400 ਗ੍ਰਾਮ ਪਰ ਏਕੜ ਦੀ ਡੋਜ਼ ਹੈ। ਹੁਣ ਕਿਸਾਨ ਭਰਾ ਕਈ ਨਹੀਂ ਬਦਲਣਾ ਚਾਹੁੰਦੇ, ਪਰ ਆਪਾਂ ਨੂੰ ਨਵੇਂ ਤਰੀਕੇ ਵਰਤਣੇ ਚਾਹੀਦੇ ਨੇ, ਤਾਂ ਹੀ ਆਪਾਂ ਨੂੰ ਪਤਾ ਚੱਲੂਗਾ ਕਿ ਆਪਾਂ ਸਫਲ ਕਿਸਾਨ ਹੈ ਜਾਂ ਨਹੀਂ, ਕਿਉਂਕਿ ਜਿਹਨੇ ਟਰਾਈ ਓ ਨਹੀਂ ਕੀਤਾ ਉਹ ਕੀ ਦੱਸ ਸਕਦਾ ਕਿ ਇਹਦਾ ਰਿਜ਼ਲਟ ਵਧੀਆ ਜਾਂ ਨਹੀਂ। ਅਸੀਂ ਆਲੂਆਂ ਦੇ ਵਿੱਚ ਇਹਦਾ ਰਿਜ਼ਲਟ ਦੇਖਿਆ। ਆਲੂ ਦੇ ਅਸੀਂ ਨੇ 2 ਬੈਗ ਪਵਾ ਕੇ ਤੇ 2 ਬੋਤਲਾਂ ਇਹਦੀਆਂ ਲਾਈਆਂ ਸੀ ਅਸੀਂ ਨੇ ਬੀਜ ਨੂੰ, ਉਹ ਆਲੂ ਵੀ ਉਨਾ ਹੀ ਜੰਮਿਆ, ਜਦ ਕਿ ਜਿਹਦੇ ਵਿੱਚ ਅਸੀਂ ਨੇ 4.5 ਬੈਗ DAP ਦੇ ਪਾਏ ਸੀ, ਉਹ ਆਲੂ ਦੀ ਜਰਮੀਨੇਸ਼ਨ ਘੱਟ ਸੀ। ਸੇਮ ਇੱਕ ਹੀ ਖੇਤ ਦੇ ਵਿੱਚ ਕੀਤਾ ਸੀ, ਐ ਨਹੀਂ ਵੀ ਦੋ ਅਲੱਗ-ਅਲੱਗ ਖੇਤਾਂ ਦੇ ਵਿੱਚ ਕੀਤਾ। ਇੱਕ ਖੇਤ ਦੇ ਵਿੱਚ ਅਸੀਂ ਨੇ ਟਰਾਇਲ ਲਾਇਆ ਅੱਧਾ ਅੱਧਾ ਖੇਤ ਵੰਡ ਕੇ ਤੇ ਬਹੁਤ ਹੀ ਸੋਹਣਾ ਰਿਜ਼ਲਟ ਆਇਆ ਇਹਦਾ। ਹਰੇਕ ਕਿਸਾਨ ਭਰਾ ਨੂੰ ਅਸੀਂ ਜ਼ਰੂਰ ਰੈਕਮੈਂਡ ਕਰਾਂਗੇ ਕਿ ਤੁਸੀਂ ਇੱਕ ਵਾਰ ਵਰਤੋ। ਖਰਚਾ 750 ਰੁਪਇਆ ਇੱਕ ਕਿੱਲੇ ਦੇ ਵਿੱਚ ਵਰਤਣ ਨਾਲ ਆਪਾਂ ਨੂੰ ਪਤਾ ਚੱਲਦਾ। ਤੇ ਜਿਹੜਾ ਆਪਾਂ ਨੂੰ ਦੁਕਾਨਾਂ ਵਾਲਿਆਂ ਨੇ ਮਿੰਨਤਾਂ ਕਰਨ ਪੈਂਦੇ ਆ ਵਾਰ-ਵਾਰ ਕਿ DAP ਆ ਗਿਆ, ਅੱਜ ਆਊਗਾ, ਕੱਲ੍ਹ ਨੂੰ ਆਊਗਾ, ਜਿਹਦੇ ਕਰਕੇ ਆਪਣੀ ਗਿੱਲ ਵੀ ਸੁੱਕਦੀ ਹੈ ਕਣਕ 'ਚ, ਉਹ ਚੀਜ਼ ਤੋਂ ਵੀ ਆਪਾਂ ਬਚੇ ਰਹਾਂਗੇ। ਤਾਂ ਕਿਸਾਨ ਭਰਾ ਜਿਹੜੇ ਵੀ ਇਹ ਪ੍ਰੋਡਕਟ ਨੂੰ ਮੰਗਾਉਣਾ ਚਾਹੁੰਦੇ ਹੋ, ਸਾਡੇ ਤੋਂ ਮੰਗਾ ਲਓ। ਲਿਮਿਟਿਡ, ਇਹਦਾ ਬਹੁਤ ਹੀ ਲਿਮਿਟਿਡ ਸਟਾਕ ਆਇਆ ਤੇ ਜਿਨ੍ਹਾਂ ਨੇ ਵੀ ਅੱਗੇ ਵਾਸਤੇ ਲੈਣੀ ਆ ਮੱਕੀ ਵਗੈਰਾ ਵਾਸਤੇ, ਹੁਣੀ ਆਪਣਾ ਬੁੱਕ ਕਰ ਲਓ। ਤੁਸੀਂ ਬੁੱਕ ਕਰਨ ਵਾਸਤੇ ਸਾਡਾ ਨੰਬਰ ਦਿੱਤਾ ਗਿਆ, ਉਹ 'ਤੇ ਮੈਨੂੰ WhatsApp ਕਰ ਦਿਓ ਤੇ ਆਪਾਂ ਤੁਹਾਨੂੰ ਭੇਜ ਦਾਂਗੇ, ਫ੍ਰੀ ਡਿਲੀਵਰੀ ਵੀ ਦੇਵਾਂਗੇ ਅਸੀਂ ਆਹ ਪ੍ਰੋਡਕਟ ਦੀ। ਧੰਨਵਾਦ ਜੀ।